ਅੱਜ ਪਹੁੰਚੇ ਜੀ ਸਾਬਕਾ ਫੂਡ ਸਪਲਾਈ ਮੰਤਰੀ, ਜੋ ਕਿ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਰਹੇ ਨੇ, ਸਤਿਕਾਰਯੋਗ ਬਲਦੇਵ ਸਿੰਘ ਮਾਨ ਜੀ, ਦਿੜ੍ਹਬਾ ਵਿਖੇ, ਜੋ ਕਿ ਇਹਨਾਂ ਦੇ ਦਫ਼ਤਰ ਦੇ ਵਿੱਚ ਪਹੁੰਚੇ ਜੀ ਘਰਾਟ, ਤੇ ਜਾਣਕਾਰੀ ਲੈਂਦੇ ਆਂਗੇ ਵੀ ਇਹਨਾਂ ਦੀ ਕਿਸ ਤਰ੍ਹਾਂ ਦੀ ਖੁਸ਼ੀ ਹੈ ਜੋ ਆਪਣੇ ਕੈਂਡੀਡੇਟ ਜਿੱਤੇ ਨੇ ਤੇ ਕਿਹੜੇ ਕਿਹੜੇ ਕੈਂਡੀਡੇਟ ਜਿੱਤੇ ਨੇ। ਹਾਂ ਜੀ, ਸਤਿ ਸ੍ਰੀ ਅਕਾਲ ਜੀ। ਕਿਹੜੇ ਕਿਹੜੇ ਕੈਂਡੀਡੇਟ ਜਿੱਤੇ ਨੇ ਜੀ ਆਪਣੇ, ਉਹਨਾਂ ਨੂੰ ਕੀ ਕਹੋਗੇ ਤੇ ਲੋਕਾਂ ਦਾ ਕਿਸ ਤਰ੍ਹਾਂ ਧੰਨਵਾਦ ਵਗੈਰਾ?
ਕੈਂਡੀਡੇਟ ਸਾਡੇ ਪੰਜ ਜਿੱਤੇ ਨੇ।
ਠੀਕ ਹੈ ਜੀ।
ਬਹੁਤ ਉਹਨਾਂ ਨੂੰ ਵਧਾਈ ਤੇ ਨਾਲ ਹੀ ਉਹਨਾਂ ਦੇ ਵੋਟਰਾਂ ਸਪੋਰਟਰਾਂ ਨੂੰ ਵਧਾਈ ਤੇ ਸਮੁੱਚੇ ਇਲਾਕੇ ਦੇ ਵਰਕਰਾਂ ਨੂੰ ਵੀ, ਜਿਨ੍ਹਾਂ ਨੇ ਵੋਟਾਂ ਪਾਈਆਂ, ਬੜੀ ਹਿੰਮਤ ਨਾਲ ਲੜਾਈ ਲੜੀ ਹੈ, ਚਾਹੇ ਚੋਣਾਂ ਹਾਰ ਹੀ ਗਏ, ਉਹਨਾਂ ਸਾਰਿਆਂ ਨੂੰ ਵਧਾਈ ਹੈ, ਕਿਉਂਕਿ ਜੋ ਬੰਦਾ ਕੰਮ ਕਰਦਾ ਹੈ, ਉਹ ਇੰਨੇ ਗੱਲ ਦਾ ਵਧਾਈ ਦਾ ਹੱਕਦਾਰ ਬਣਦਾ ਹੈ। ਤੇ ਅਸੀਂ ਇੱਥੇ ਸਾਰਿਆਂ ਨੂੰ ਇਕੱਠ ਕਰਕੇ ਜਿਹੜੇ ਹਾਰੇ, ਜਿਹੜੇ ਜਿੱਤੇ, ਸਾਰਿਆਂ ਦਾ ਸਨਮਾਨ ਵੀ ਕੀਤਾ, ਸਰੋਪਾ ਬਖਸ਼ਿਸ਼ ਕੀਤੇ ਤੇ ਇੱਥੇ ਇਕੱਠੇ ਬੈਠ ਕੇ ਸਾਰੀਆਂ ਗੱਲਾਂ ਵਿਚਾਰੀਆਂ ਗਈਆਂ, ਕਿਹੜੀ ਕਿਹੜੀ ਕਾਰਨ ਕਰਕੇ ਆਪਾਂ ਕਮਜ਼ੋਰੀ ਰਹਿ ਗਈ ਕਿੱਥੇ, ਕਿਹੜੀ ਕਾਰਨ ਕਰਕੇ।
ਠੀਕ
ਇੱਥੇ ਸਾਡੇ ਵਿੱਚ ਦੇਖਣ 'ਚ ਆਇਆ ਕੁਝ ਸੀਟਾਂ ਤਾਂ ਸਾਡੀਆਂ ਖਾਲੀ ਰਹਿ ਗਈਆਂ। ਤਿੰਨ ਸੀਟਾਂ ਤਾਂ ਸਾਡੀਆਂ ਸਿੱਧੀਆਂ ਹੀ ਖਾਲੀ ਸੀਗੀਆਂ। ਗੁਜਰਾਂਵਾਲੇ ਦੇ ਪੇਪਰ ਰਿਜੈਕਟ ਕਰ ਦਿੱਤੇ, ਕਹਿੰਦੇ ਤੂੰ ਸਰਪੰਚ ਰਿਹਾ, ਤੇਰੇ ਕੋਲ ਬਕਾਇਆ ਖੜਾ, ਜਦ ਕੋਈ ਉਹਦੇ ਕੋਲ ਬਕਾਇਆ ਕੋਈ ਨਹੀਂ, ਉਹਨੇ ਨੋ ਆਬਜੈਕਸ਼ਨ ਲਿਆ ਹੋਇਆ ਸੀਗਾ।
ਠੀਕ ਹੈ ਜੀ।
ਮੇਰੇ ਪਿੰਡ ਮੌੜਾ ਤੋਂ ਬੰਦਾ ਭਰਨ ਗਿਆ, ਉਹਦੀ ਵੋਟਰ ਵਿਧਾਨ ਸਭਾ ਦੇ ਵਿੱਚ ਸੀ, ਪੰਚਾਇਤ ਸਮਿਤੀ ਦੇ ਵਿੱਚ ਵੋਟਰ ਨਹੀਂ ਸੀ ਉਹਦੇ, ਉੱਤੇ ਉਹਦੇ ਕਾਗਜ਼ ਨਹੀਂ ਫੜੇ। ਇਸ ਤਰ੍ਹਾਂ ਮਹਿਲਾਂ ਵਾਲਾ ਰਹਿ ਗਿਆ। ਤਿੰਨੇ ਵੱਡੇ ਪਿੰਡ ਸੀਗੇ, ਤਿੰਨਾਂ ਦੇ ਸਾਡੀ ਚੰਗੀ ਗੱਲ ਸੀ, ਤਿੰਨ ਸੀਟਾਂ ਸੀ ਉਹਦੇ ਇਸ ਤੋਂ ਰਹਿ ਗਏ। ਇਸ ਤਰ੍ਹਾਂ ਕਈ ਪਿੰਡਾਂ 'ਚ ਹੋਰ ਸੀਟਾਂ ਸਾਡੀਆਂ ਰਹਿ ਗਈਆਂ, ਜਿਹੜੀਆਂ ਕਿਸੇ ਨਾ ਕਿਸੇ ਕਾਰਨ ਕਰਕੇ ਉਹਨਾਂ ਦੇ ਜਾਂ ਪੇਪਰ ਰਿਜੈਕਟ ਕਰ ਦਿੱਤੇ ਜਾਂ ਉਹਨਾਂ ਦੇ ਪੇਪਰ ਲਏ ਹੀ ਨਹੀਂ ਗਏ। ਇਹ ਮੈਂ ਸਮਝਦਾ ਫਿਰ ਵੀ ਬਹੁਤ ਵਧੀਆ ਪਰਫਾਰਮੈਂਸ ਹੈ ਅਕਾਲੀ ਦਲ ਦੀ, ਕਿਉਂਕਿ ਇੱਥੇ ਕਾਂਗਰਸ ਨੂੰ ਕੁਛ ਨਹੀਂ ਮਿਲਿਆ ਇਸ ਇਲਾਕੇ ਦੇ ਵਿੱਚ ਸਾਡੇ 'ਚ।
ਹਾਂ ਜੀ, ਹਾਂ।
ਤੇ ਜੇ ਲੜਾਈ ਆ ਸਾਡੀ ਆਪ ਨਾਲੇ ਹੋਈ ਆ।
ਹਾਂ ਜੀ, ਹਾਂ।
ਤੇ ਅਸੀਂ ਤੁਹਾਨੂੰ ਇਹ ਦੱਸਦੇ ਹਾਂ, ਤੁਹਾਨੂੰ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਇੱਥੇ ਬਹੁਤ ਵਧੀਆ ਪਰਫਾਰਮੈਂਸ ਸਾਡੇ ਵਰਕਰਾਂ ਨੇ, ਸਾਡੀ ਪਾਰਟੀ ਨੇ ਕੀਤੀ ਹੈ ਤੇ ਜਿਹਦਾ ਸਿੱਟਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਚੜ੍ਹਦੀ ਕਲਾ 'ਚ ਇਹ ਇਲਾਕਾ ਹੋਏਗਾ ਅਤੇ 27 ਦੀ ਇਲੈਕਸ਼ਨ ਦੇ ਵਿੱਚ ਸਾਡਾ ਇੱਥੇ ਜਿਹੜਾ ਕੈਂਡੀਡੇਟ ਹੋਏਗਾ, ਉਹ ਜਿੱਤੇਗਾ।
ਠੀਕ ਹੈ ਜੀ, ਧੰਨਵਾਦ ਜੀ ਮਾਨ ਸਾਹਿਬ। ਦੇ ਨਾਲ ਵੀ ਜਿੱਤ ਪ੍ਰਾਪਤ ਕੀਤੀ ਆਪਣੇ ਦਿੜਬਾ ਹਲਕੇ ਦੇ ਇਲਾਕਿਆਂ ਦੇ ਵਿੱਚ ਕੀ ਕਹਿਣਾ ਇਹਨਾਂ ਦਾ, ਕੀ ਵਿਚਾਰ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਮਾਨ ਸਾਹਿਬ।
ਸਤਿ ਸ਼੍ਰੀ ਅਕਾਲ।
ਕੀ ਕਹੋਗੇ ਜੀ ਜੋ ਅਕਾਲੀ ਦਲ ਨੇ ਆਪਣਾ ਬਾਦਲ ਸਾਹਿਬ ਤੱਕੜੀ ਤੇ ਆਪਣੇ ਜਿੱਤ ਪ੍ਰਾਪਤ ਕੀਤੀ ਹੈ ਜੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤੋਂ ਵੱਧ ਪਰਫਾਰਮੈਂਸ, ਵਧੀਆ ਪਰਫਾਰਮੈਂਸ ਹੋਰ ਕਰ ਸਕਦਾ ਸੀ। ਸਾਡੇ ਤੋਂ ਥੋੜ੍ਹੀ ਜਿਹੀ ਗਲਤੀ ਰਹਿ ਗਈ, ਕਮਜ਼ੋਰੀਆਂ ਰਹਿ ਗਈਆਂ।
ਠੀਕ
ਕਈ ਥਾਂ 'ਤੇ ਇਹੋ ਜਿਹੇ ਥਾਂ ਰਹਿ ਗਏ ਜਿੱਥੇ ਸਾਡਾ ਕੈਂਡੀਡੇਟ ਪੇਪਰ ਨਾ ਭਰ ਸਕਿਆ, ਕਿਸੇ ਦੀ ਵੋਟ ਨਾ ਬਣੀ, ਕਿਸੇ ਦੇ ਕੋਈ ਹੋਰ ਕਾਰਨ ਬਣ ਗਿਆ।
ਠੀਕ
ਉਹ ਮਤਲਬ ਇੱਕ ਬੰਦੇ ਦੇ ਉੱਤੇ ਕੋਈ ਬਕਾਇਆ ਕੱਢਤਾ ਨਹੀਂ, ਜਿਹੜਾ ਪੱਕੀ ਸੀਟ ਜਿੱਤ ਸਕਦਾ ਸੀਗਾ।
ਠੀਕ ਹੈ ਜੀ।
ਅਸੀਂ ਸੀਟਾਂ ਹੋਰ ਵੀ ਜਾਂਦੇ, ਥੋੜ੍ਹਾ ਜਿਹਾ ਇੱਕ ਸਮਾਂ ਬਹੁਤ ਘੱਟ ਸੀਗਾ। ਸਮੇਂ ਘੱਟ ਦੇ ਨਾਲ ਹੀ ਇੱਕ ਭੱਜ ਨੱਠ ਬਹੁਤ ਜ਼ਿਆਦਾ ਹੋ ਗਈ ਸਾਰੀ, ਇਸ ਕਰਕੇ ਥੋੜ੍ਹਾ ਜਿਹਾ ਰਿਹਾ, ਪਰ ਅਸੀਂ ਅੱਜ ਵਧੀਆ ਪਰਫਾਰਮ ਕਰ ਜਾਣਾ ਸੀਗਾ ਹੋਰ ਵਧੀਆ ਇਸ ਤੋਂ, ਕਿਉਂਕਿ ਹੁਣ ਲੋਕਾਂ ਦੇ ਮਨਾਂ 'ਚ ਸ਼੍ਰੋਮਣੀ ਅਕਾਲੀ ਦਲ ਵਸ ਗਿਆ।
ਠੀਕ ਹੈ ਜੀ।
ਲੋਕ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਅਤੇ ਲੋਕ ਇਹ ਵੀ ਚਾਹੁੰਦੇ ਆ ਕਿ ਇਹਨਾਂ ਦੀ ਪੰਥਕ ਏਕਤਾ ਵੀ ਹੋਣੀ ਚਾਹੀਦੀ ਹੈ।
ਠੀਕ ਹੈ।
ਜਿਹੜੇ ਲੋਕ ਉਸ ਬਿਨਾਂ ਕਿਸੇ ਕਾਰਨ ਤੋਂ ਮੈਂ ਸਮਝਦਾ ਮੂੰਹ ਬਹਾਨਾ ਬਣਾ ਕੇ ਕਿਹੜਾ ਫਸ ਗਏ, ਉਸ ਬਹਾਨੇ ਦੇ ਵਿੱਚ ਫਸੇ ਖੜ੍ਹੇ ਨੇ। ਅਕਾਲ ਤਖਤ ਨੂੰ ਵਿਚਾਲੇ ਲਿਆ ਕੇ ਉਹ ਅੱਡ ਹੋਏ ਬੈਠੇ ਆ, ਅੰਦਰੋਂ ਚਾਹੁੰਦੇ ਹੋਏ ਵੀ ਉਹ ਨਹੀਂ ਆਉਂਦੇ।
ਠੀਕ ਹੈ ਜੀ।
ਮੈਨੂੰ ਸਮਝ ਨਹੀਂ ਆਉਂਦੀ, ਅਕਾਲ ਤਖਤ 'ਤੇ ਕੋਈ ਇਹੋ ਜਿਹਾ ਦਬਾਅ ਨਹੀਂ, ਅਕਾਲ ਤਖਤ ਦਾ ਕੋਈ ਇਹੋ ਜਿਹੀ ਬੰਦਿਸ਼ ਨਹੀਂ ਲੱਗੀ ਹੋਈ ਕਿ ਜਿਹੜੇ ਉਸ ਦੇ 'ਚ ਨਹੀਂ ਆ ਸਕਦੇ। ਮੈਂ ਵੀ ਉਹਨਾਂ ਦੇ ਵਿੱਚ ਸੀ, ਮੈਂ ਵੀ ਉੱਥੋਂ ਆਇਆ, ਮੈਂ ਤਾਂ ਕਦੇ ਅਕਾਲ ਤਖਤ ਦਾ ਕੁਛ ਕਿਸੇ ਨੇ ਕਿਹਾ ਨਹੀਂ।
ਠੀਕ
ਅਤੇ ਜਿਹੜੀ ਗੱਲ ਇਹ ਅਕਾਲ ਤਖਤ ਦੀ ਕਹਿੰਦੇ ਨੇ, ਅਕਾਲ ਤਖਤ ਸਾਹਿਬ ਨੇ ਪਹਿਲਾਂ ਤਾਂ ਜਦੋਂ ਬਾਦਲ ਦਲ ਨੇ ਭਰਤੀ ਸ਼ੁਰੂ ਕਰ ਦਿੱਤੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਅਕਾਲ ਤਖਤ ਨੇ ਕਿਹਾ ਵਿਧੀ ਅਨੁਸਾਰ ਭਰਤੀ ਸ਼ੁਰੂ ਕਰੋ, ਬਹੁਤ ਵਧੀਆ ਕੀਤਾ। ਸਗੋਂ ਦੂਜੇ ਸਟੇਟਾਂ ਦੇ ਵਿੱਚ ਭਰਤੀ ਕਰ ਰਹੇ ਨੇ। ਅਤੇ 2-2.5 ਮਹੀਨਿਆਂ ਬਾਅਦ ਫਿਰ ਕਹਿੰਦਾ 5 ਮੈਂਬਰੀ ਕਮੇਟੀ, 7 ਮੈਂਬਰੀ ਕਮੇਟੀ ਬਣਾਈ ਸੀ, 2 ਮੈਂਬਰ ਰਿਜ਼ਾਈਨ ਕਰਕੇ ਫਿਰ ਕਹਿੰਦਾ 5 ਮੈਂਬਰੀ ਕਮੇਟੀ ਭਰਤੀ ਕਰ ਲਈ।
ਹਾਂਜੀ।
ਮੈਨੂੰ ਉਹ ਸਮਝ ਨਹੀਂ ਆਈ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ। ਉਹਨਾਂ ਨੇ ਭਰਤੀ ਦੀ ਵਿਧੀ ਨੂੰ ਜਦੋਂ ਦੁਬਾਰੇ ਉਹ ਫਿਰ ਕਰ ਦਿੱਤਾ, ਉਹਦੇ ਨਾਲ ਇੱਕ ਪੁਆੜਾ ਵੱਡਾ ਪੈ ਕੇ ਖੜ੍ਹ ਗਿਆ। ਹੁਣ ਜਿਹਨਾਂ ਲੋਕਾਂ ਨੇ ਉੱਥੇ ਭਰਤੀ ਕੀਤੀ, ਉਹ ਲੋਕ ਇਸ ਗੱਲ 'ਤੇ ਅੜੇ ਹੋਏ ਨੇ ਕਿ ਸਾਡਾ ਜਿਹੜਾ ਹੈਗਾ ਅਸੀਂ ਅਕਾਲ ਤਖਤ ਦੇ ਹੁਕਮ 'ਤੇ ਭਰਤੀ ਕੀਤੀ ਸੀਗੀ, ਅਕਾਲ ਤਖਤ ਦਾ ਹੁਕਮ ਸੀ ਭਰਤੀ ਕਰੋ, ਅਤੇ ਇਸ ਲਈ ਸਾਨੂੰ ਹੁਣ ਆਉਣਾ ਔਖਾ ਹੈ। ਹੁਣ ਉਹਨਾਂ ਦਾ ਇੱਕੋ ਹੀ ਹੀਲਾ ਹੈ ਕਿ ਜੇ ਵਰਕਰ ਚਾਹਣ ਉਹਨਾਂ ਦੇ ਇਲਾਕੇ ਦੇ, ਉਹਨਾਂ ਦੇ ਦਬਾਅ ਪਾਉਣ, ਵਰਕਰ ਦੇ ਦਬਾਅ ਥੱਲੇ ਆ ਕੇ ਉਹ ਫਿਰ ਅਕਾਲੀ ਦਲ 'ਚ ਏਕਤਾ ਹੋ ਸਕਦੀ ਹੈ। ਜਿਹੜੀ ਸਮੇਂ ਦੀ ਮੁੱਖ ਲੋੜ ਹੈ ਹਰ ਇੱਕ ਅਕਾਲੀ ਵਰਕਰ ਵਾਸਤੇ, ਇਸ ਸਮੇਂ ਦੀ ਮੁੱਖ ਲੋੜ ਹੈ ਕਿ ਅਕਾਲੀ ਦਲ ਦੇ 'ਚ ਏਕਤਾ ਹੋਵੇ।
ਤਾਂ ਕਿ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਜਿੱਤ ਸਕੇ। ਇਹੋ ਜਿਹੇ ਹਾਲਾਤ ਨੇ, ਲੋਕਾਂ ਦੇ ਮਨਾਂ ਵਿੱਚ ਅਕਾਲੀ ਦਲ ਇੱਕ ਦਫਾ ਵਸਿਆ ਹੋਇਆ। ਇਸ ਵੇਲੇ ਲੋਕ ਚਾਹੁੰਦੇ ਆ ਅਕਾਲੀ ਦਲ ਜਿੱਤੇ, ਅਕਾਲੀ ਦਲ ਦੀ ਸਰਕਾਰ ਬਣੇ। ਲੋਕ ਸਰਕਾਰ ਨੂੰ ਉਡੀਕਦੇ ਨੇ ਤੇ ਜੇ ਅਸੀਂ ਮਾੜੇ ਮੋਟੇ ਇਹਨਾਂ ਛੋਟੇ ਮੋਟੇ ਅੜਿੱਕਾਂ ਦੇ ਕਾਰਨ ਅੱਡ ਬੈਠੇ ਰਹੇ, ਕਈਆਂ ਤਾਂ ਮਜਬੂਰੀ ਹੋਏਗੀ, ਕਈਆਂ ਦੇ ਆਪਣੇ ਰੰਜਿਸ਼ਾਂ ਨੇ, ਪਰ ਬਹੁਤਾਂ ਦੀ ਇਹੋ ਜਿਹੀ ਕੋਈ ਮਜਬੂਰੀ ਨਹੀਂ ਲੱਗਦੀ ਮੈਨੂੰ ਜਿਹਦੇ ਨਾਲ ਉਹ ਐਵੇਂ ਅੜੇ ਬੈਠੇ ਨੇ। ਉਹਨਾਂ ਨੂੰ ਹੌਸਲਾ ਕਰਕੇ ਅਕਾਲੀ ਦਲ 'ਚ ਸ਼ਾਮਲ ਹੋਣਾ ਚਾਹੀਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਥੱਲੇ। ਅਤੇ ਇਹ ਵੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਿੱਧ ਕਰ ਦਿੱਤੀ ਹੈ ਕਿ ਅਕਾਲੀ ਦਲ ਦੀ ਪ੍ਰਧਾਨਗੀ ਉਹੀ ਸਿਰਫ ਨਿਭਾ ਸਕਦੇ ਨੇ, ਹੋਰ ਕਿਤੇ ਵੱਸ ਦਾ ਰੋਗ ਨਹੀਂ ਕੋਈ ਹੋਰ ਬੰਦਾ ਅਕਾਲੀ ਦਲ ਦੀ ਪ੍ਰਧਾਨਗੀ ਨਿਭਾ ਲਵੇ ਇਸ ਸਮੇਂ ਦੇ ਵਿੱਚ, ਕਿਉਂਕਿ ਹੜ੍ਹਾਂ ਵਾਲੇ ਸਮੇਂ ਦੇ ਵਿੱਚ ਜਿੰਨੇ ਭੱਜ ਨੱਠ ਇਹਨਾਂ ਨੇ ਕੀਤੀ, ਜੋ ਪੈਸਾ ਇਹਨਾਂ ਨੇ ਖਰਚ ਕੀਤਾ, ਉਹ ਕੋਈ ਹੋਰ ਕਿਸੇ ਨੇ ਕਰਕੇ ਨਹੀਂ ਦਿਖਾਇਆ। ਪੈਸੇ ਤਾਂ ਉਹਨਾਂ ਕੋਲ ਹੋਰਾਂ ਕੋਲ ਵੀ ਬਹੁਤ ਨੇ, ਪਰ ਉਹਨਾਂ ਨੇ ਨਾ ਕਿਸੇ ਨੇ ਪੈਸਾ ਲਾਇਆ, ਨਾ ਕੋਈ ਉਹਨਾਂ ਕੋਲ ਸਾਰ ਲੈਣ ਗਿਆ। ਐਡੇ ਐਡੇ ਪਾਣੀਆਂ 'ਚ ਫਿਰੇ ਨੇ ਤੇ ਉਹਦਾ ਕੁਝ ਕੁਦਰਤ ਵਾਲਾ ਵੀ ਮਦਦ ਕਰਦਾ ਹੁੰਦਾ। ਜਿਹੜਾ ਬੰਦਾ
2027 ਦੇ ਵਿੱਚ ਅਕਾਲੀ ਦਲ ਜ਼ੋਰ ਸ਼ੋਰ ਦੇ ਨਾਲ ਆ ਰਿਹਾ ਜੀ ਫਿਰ?
ਹੈਂ?
2027 ਦੇ ਵਿੱਚ ਇਸ ਤੋਂ ਵੀ ਵਧੀਆ ਪਰਫਾਰਮੈਂਸ ਹੋਊਗੀ ਆਪਣੀ?
ਤਾਂ ਬਿਲਕੁਲ ਵਧੀਆ ਹੋਏਗੀ।
ਠੀਕ ਹੈ।
ਸਰਕਾਰ ਹੀ ਬਣਾਵਾਂਗੇ 2027 ਦੇ ਵਿੱਚ।
ਠੀਕ ਹੈ।
ਬਿਲਕੁਲ ਵਧੀਆ ਪਰਫਾਰਮੈਂਸ ਹੋਏਗੀ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਚਾਹੀਦੀ ਹੈ।
ਠੀਕ ਹੈ।
ਇੱਕ ਹਵਾ ਚੱਲੇਗੀ ਉਦੋਂ ਤੱਕ, ਹਜੇ ਬੜਾ ਸਮਾਂ ਪਿਆ।
ਠੀਕ ਹੈ ਜੀ।
ਇੱਕ ਸਮਝ ਚੱਲੇਗੀ ਕਿ ਜਿਵੇਂ ਪਿਛਲੀ ਵਾਰ ਆਪ ਨੂੰ ਵੋਟਾਂ ਪਾਤੀਆਂ ਬਦਲਾਅ ਦੇ ਚਾਅ ਦੇ ਵਿੱਚ, ਇਸ ਤਰ੍ਹਾਂ ਅਕਾਲੀ ਦਲ ਨੂੰ ਲੋਕ ਵੋਟਾਂ ਪਾਉਣਗੇ।
ਠੀਕ। ਠੀਕ ਹੈ, ਚੜ੍ਹਦੀ ਕਲਾ ਹੋਊਗੀ।
ਹਾਂ।